ਮੇਰੇ ਨਾਲ ਵੀਡੀਓ ਲੱਗੀ ਹੋਈ ਆ। ਬੜਾ ਹੀ ਸਾਡੇ ਪੰਜਾਬ ਦਾ ਨੌਜਵਾਨ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਆ। ਵਧੀਆ ਗੱਲ ਆ, ਨੌਜਵਾਨਾਂ ਨੂੰ ਐਕਟਿਵ ਰਹਿਣਾ ਚਾਹੀਦਾ। ਔਰ ਇਹਨਾਂ ਨੇ ਕੁਛ ਕਿਹਾ ਆ, ਥੋੜ੍ਹਾ ਜਿਹਾ ਸੁਣੋ, ਸੁਣਨ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਮੈਨੂੰ ਲੱਗਦਾ ਜੀ ਬੜੇ ਕਰਮਾਂ ਵਾਲੇ ਹਾਂ ਜੀ ਅਸੀਂ, ਕੋਈ ਚੰਗੇ ਕਰਮ, ਪਰਮਾਤਮਾ ਦੀ ਕਿਰਪਾ ਹੋਈ ਕਿ ਪਰਮੇਸ਼ਰ ਦਵਾਰ ਦੇ ਵਿੱਚ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਕੋਲ ਇੱਥੇ ਅੱਜ ਕੈਂਪ ਕਰਨ ਦਾ ਮੌਕਾ ਮਿਲਿਆ, ਤਾਂ ਅੱਜ ਗਿਆਰਾਂ ਦਿਨ ਪੂਰੇ ਕੰਪਲੀਟ ਹੋਏ ਆ। ਸ਼ਬਦਾਂ 'ਚ ਬਿਆਨ ਕਰਨਾ ਤਾਂ ਮੁਸ਼ਕਲ ਹੈ, ਕਿਉਂਕਿ ਹੁਣ ਇਹ ਫੀਲਿੰਗ ਕਿਹੜੀ ਆਈ ਅੰਦਰੋਂ, ਕੀ ਹੋਇਆ ਕੀ ਨਹੀਂ ਹੋਇਆ, ਇਹ ਸ਼ਬਦਾਂ 'ਚ ਪਰੋਇਆ ਨਹੀਂ ਜਾ ਸਕਦਾ, ਇਹ ਸਿਰਫ ਐਕਸਪੀਰੀਅੰਸ ਕੀਤਾ ਜਾ ਸਕਦਾ। ਤਾਂ ਬੜਾ ਚੰਗਾ ਲੱਗਿਆ, ਮਾਲਕ ਨੇ ਤਰਸ ਕੀਤਾ ਸਾਡੇ ਤੇ, ਔਰ ਮੈਂ ਇਹੀ ਅਰਦਾਸ ਕਰੂੰਗਾ ਕਿ ਸਾਰੇ ਚੜ੍ਹਦੀ ਕਲਾ 'ਚ ਰਹਿਣ ਔਰ ਸਰਬੱਤ ਦਾ ਭਲਾ ਮੰਗੀਏ ਅਸੀਂ ਸਾਰੇ। ਧੰਨਵਾਦ।
ਸੁਣ ਲਿਆ ਜੀ, ਕਵਾਤਰਾ ਸਾਹਿਬ ਕਹਿ ਰਹੇ ਆ ਕਿ ਗਿਆਰਾਂ ਦਿਨ ਦਾ ਗਿਆਰਾਂ ਦਿਨ ਅਸੀਂ ਕੈਂਪ ਲਾਇਆ ਔਰ ਜੋ ਉੱਥੇ ਜਾ ਕੇ ਸੰਤ ਰਣਜੀਤ ਸਿੰਘ ਦੇ ਪਰਮੇਸ਼ਰ ਦਵਾਰ ਦੇ ਵਿੱਚ ਜਾ ਕੇ, ਸੰਤ ਰਣਜੀਤ ਸਿੰਘ ਦੇ ਪਰਮੇਸ਼ਰ ਦਵਾਰ ਜਾ ਕੇ ਫੀਲਿੰਗ ਬਹੁਤ ਵਧੀਆ ਆਈ। ਸਾਡੇ ਤੋਂ ਪੰਜਾਬ ਦਾ ਬੱਚਾ ਆ ਕਵਾਤਰਾ ਜੀ, ਮੈਂ ਹੈਰਾਨ ਆ ਜੇ ਤੁਹਾਡੇ ਵਰਗੇ ਨੌਜਵਾਨਾਂ ਨੂੰ ਕਿਸੇ ਨੂੰ ਪਰਮੇਸ਼ਰ ਜਾ ਕੇ ਫੀਲਿੰਗ ਵਧੀਆ ਆ ਰਹੀ ਆ, ਤੇ ਭਾਈ ਰਣਜੀਤ ਸਿੰਘ ਜੀ ਨੂੰ ਜਿਹੜੀ ਫੀਲਿੰਗ ਆਈ ਜਦੋਂ ਇਹਨਾਂ ਦਾ ਦੀਵਾਨ ਚੱਲ ਰਿਹਾ ਸੀ ਤੇ ਉੱਥੇ ਰਾਧਾ ਸੁਆਮੀ ਨੇ ਆਉਣਾ ਸੀ। ਜਦੋਂ ਉਸ ਬਾਬੇ ਨੇ ਆਉਣਾ ਸੀ ਤੇ ਫਿਰ ਭਾਈ ਰਣਜੀਤ ਸਿੰਘ ਦਾ ਲੋਕ ਪ੍ਰਚਾਰ ਸੁਣਨੋਂ ਹਟ ਗਏ ਜਾਂ ਪ੍ਰਚਾਰ 'ਚ ਧਿਆਨ ਨਹੀਂ ਸੀ, ਲੋਕੀ ਸਿਰ ਘੁਮਾ ਘੁਮਾਉਂਦੇ ਸਾਡਾ ਗੁਰੂ ਕਦੋਂ ਆਉਂਦਾ। ਤੇ ਭਾਈ ਰਣਜੀਤ ਸਿੰਘ ਨੇ ਇੱਕ ਫੀਲਿੰਗ ਲਈ ਸੀ, ਉੱਥੇ ਕਿਹਾ ਸੀ ਕਿ ਜੇ ਇੱਦਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਖਿਆ ਦੇਖੀਏ ਤਾਂ ਕਿੰਨੀਆਂ ਵਧੀਆ ਹੋਵੇ। ਕਵਾਤਰਾ ਜੀ ਵੀ ਤੁਹਾਨੂੰ ਫੀਲਿੰਗ ਇੱਥੇ ਜਾ ਕੇ ਵਧੀਆ ਆਈ। ਹੁਣ ਭਾਈ ਰਣਜੀਤ ਸਿੰਘ ਨੂੰ ਜਿਹੜੀ ਫੀਲਿੰਗ ਆਈ ਆ, ਉਹਨਾਂ ਨੂੰ ਪੁੱਛ ਲੈਣਾ ਸੀ। ਹੁਣ ਭਾਈ ਰਣਜੀਤ ਸਿੰਘ ਜੀ ਉੱਥੇ ਕੀ ਕਹਿ ਰਹੇ ਆ, ਥੋੜ੍ਹਾ ਜਿਹਾ ਧਿਆਨ ਦਿਓ ਉੱਤੇ। ਹੁਣ ਭਾਈ ਰਣਜੀਤ ਸਿੰਘ ਜੀ ਇਹ ਕਹਿ ਰਹੇ ਆ ਕਿ ਭਾਈ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਧਿਆਨ ਦਿਓ। ਕਿਉਂ ਕਹਿ ਰਹੇ ਆ? ਕਿਉਂਕਿ ਉਹਨਾਂ ਨੂੰ ਮਹਿਸੂਸ ਹੋਇਆ, ਉਹਨਾਂ ਨੂੰ ਮਹਿਸੂਸ ਹੋਇਆ, ਉਹਨਾਂ ਨੇ ਮਹਿਸੂਸ ਕੀਤਾ ਕਿ ਮੇਰੀ ਕੋਈ ਔਕਾਤ ਨਹੀਂ, ਮੇਰੀ ਰਾਧਾ ਸੁਆਮੀ ਦੇ ਸਾਹਮਣੇ ਕੋਈ ਔਕਾਤ ਨਹੀਂ। ਹੁਣ ਭਾਈ ਰਣਜੀਤ ਸਿੰਘ ਜੀ, ਜਿਹੜੀਆਂ ਤੁਸੀਂ ਇਹ ਗੱਲਾਂ ਕੀਤੀਆਂ ਉਦੋਂ ਮੈਂ ਸਰਵਣ ਕੀਤੀਆਂ ਚੰਗੀ ਤਰ੍ਹਾਂ। ਤੁਹਾਨੂੰ ਪਤਾ ਕਿੰਨੀਆਂ ਪੀੜ੍ਹੀਆਂ ਚੱਲ ਗਈਆਂ, ਕਿੰਨੀ ਪੀੜ੍ਹੀ ਚੱਲ ਰਹੀ ਉਹਨਾਂ ਦੀ? ਤੁਹਾਡੀ ਕਿੰਨੀ ਪੀੜ੍ਹੀ ਆ? ਕਿੰਨੀ ਪੀੜ੍ਹੀ ਆ ਤੁਹਾਡੀ? ਉਹ ਨਾਮ ਦਿੰਦੇ ਸੀ, ਤੁਸੀਂ ਅੰਮ੍ਰਿਤ ਛਕਾਉਂਦੇ ਆ। ਦਿਮਾਗ 'ਚ ਰੱਖਿਓ। ਹਾਂ, ਕੁਆਤਰਾਂ ਨੂੰ ਜਾ ਕੇ ਪਰਮੇਸ਼ਰ ਦਵਾਰ ਦੇ ਵਿੱਚ, ਭਾਈ ਰਣਜੀਤ ਸਿੰਘ ਜੀ ਦੇ ਪਰਮੇਸ਼ਰ ਦਵਾਰ ਦੇ ਵਿੱਚ ਜਾ ਕੇ ਫੀਲਿੰਗ ਆਈ। ਇਹਨਾਂ ਚੂੜੇ ਚਮਾਰਾਂ ਨੂੰ ਜਾ ਕੇ ਫੀਲਿੰਗ ਰਾਧਾ ਸੁਆਮੀ ਦੀ ਆਉਂਦੀ ਹੈ, ਹਨਾ? ਰਾਧਾ ਸੁਆਮੀ ਨਾਲ ਸਾਰੇ ਜੁੜੇ ਹੋਏ ਆ। ਚੌਥੀ ਪੀੜ੍ਹੀ ਆ ਉਹਨਾਂ ਦੀ ਭਾਈ ਰਣਜੀਤ ਸਿੰਘ ਜੀ। ਤੁਹਾਡਾ ਤਾਂ ਕੰਮ ਹੀ ਪਹਿਲੀ ਆ, ਤੁਸੀਂ ਤਾਂ ਆਪ ਸ਼ੁਰੂ ਕੀਤਾ ਸਾਰਾ ਸਿਸਟਮ। ਹੁਣ ਤੁਹਾਡੀ ਜਦੋਂ ਚੌਥੀ ਪੀੜ੍ਹੀ ਆਊਗੀ ਤੇ ਲੋਕੀ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਫਿਰ ਤੁਹਾਨੂੰ ਤੁਹਾਡੇ ਤੁਹਾਡੀ ਪੀੜ੍ਹੀ ਨੂੰ ਦੇਖਣ ਲੱਗ ਪੈਣਗੇ। ਕੋਈ ਤੁਹਾਡੇ ਚੋਂ ਐਸਾ ਹੈ ਬਾਬਾ ਜਿਹਨੂੰ ਹਰ ਦੀ ਫੀਲਿੰਗ ਆਉਂਦੀ ਹੋਵੇ? ਕੋਈ ਪੰਜਾਬ ਦੇ ਵਿੱਚ ਕੋਈ ਐਸਾ ਹੈ ਤਾਂ ਕੁਆਤਰਾ ਜੀ ਦੱਸਿਓ ਜ਼ਰੂਰ। ਕਿਸੇ ਨਿਹੰਗ ਸਿੰਘ ਨੂੰ ਹਰ ਦੀ ਫੀਲਿੰਗ ਆਉਂਦੀ ਹੋਵੇ, ਦੱਸਿਓ ਜ਼ਰੂਰ। ਚੀਕਾਂ ਨਿਕਲ ਜਾਂਦੀਆਂ, ਯਾਦ ਰੱਖਿਓ, ਹੋਮਾਂ ਦੇ ਭੁੱਖੇ ਨੇ ਸਾਰੇ। ਚੀਕਾਂ ਨਿਕਲ ਜਾਂਦੀਆਂ ਜਦੋਂ ਦੂਸਰਾ ਦੂਸਰੇ ਨੂੰ ਕੱਟਦਾ। ਤੇ ਯਾਦ ਕਰੋ, ਜਦੋਂ ਤੁਸੀਂ ਗਰੀਬ ਨੂੰ ਬਣਾ ਕੇ ਬੇਵਕੂਫ ਨਾਮ ਦੇ ਨਾਮ ਤੇ ਧੰਦਾ ਕਰਦੇ ਹੋ ਤੇ ਨਾਮ ਦਿੱਤਾ ਰਾਧਾ ਸੁਆਮੀਆਂ ਨੇ, ਰੱਜ ਕੇ ਉਹਨਾਂ ਨੂੰ ਝੂਠ ਬੋਲਣ ਲਾਉਂਦੇ ਹੋ, ਇਸ ਤਰ੍ਹਾਂ ਦੇ ਮਨੁੱਖ ਤਿਆਰ ਕਰਦੇ ਹੋ ਕਿ ਦੂਸਰੇ ਦੀ ਬਾਤ ਨਹੀਂ ਪੁੱਛਣੀ, ਆਪਣਾ ਸੋਚੋ। ਤਾਂ ਜਿਹੜੇ ਹਰ ਨੂੰ ਮੰਨਣ ਵਾਲਿਆਂ ਦੇ ਹਾਲਾਤ ਕੀ ਹੋਏ ਹੋਣਗੇ ਪੰਜਾਬ 'ਚ, ਉਹਨਾਂ ਨੂੰ ਕਿੱਦਾਂ ਦੀ ਫੀਲਿੰਗ ਆਉਂਦੀ ਹੋਊਗੀ ਜਦੋਂ ਉਹਨਾਂ ਦੇ ਪੁਰਖਿਆਂ ਨੂੰ ਸਟੇਜਾਂ ਤੋਂ ਭੁੱਖੇ ਸੁਣਾਉਂਦੇ ਸੀ, ਕਿੱਦਾਂ ਦੀ ਫੀਲਿੰਗ ਆਉਂਦੀ ਹੋਊਗੀ?
ਤੇ ਕਬੀਰ ਸਾਹਿਬ ਨੇ ਗੱਲਾਂ ਕਹਿਣੀਆਂ ਪੈ ਗਈਆਂ। ਨਾਮ ਦੇ ਨਾਮ ਤੇ ਧੰਦਾ ਕਰਨ ਵਾਲੇ ਲੋਕ ਬਨਾਰਸ ਦੇ ਠੱਗਾਂ ਦੇ ਨਾਲ ਜਿਹੜਾ ਜੁੜੀਆਂ ਹੋਈਆਂ ਇਹਨਾਂ ਦੀਆਂ। ਭਾਈ ਰਣਜੀਤ ਸਿੰਘ ਜੀ, ਦੁੱਖ ਹੋਇਆ ਨਾ? ਹੋਇਆ ਸੀ ਦੁੱਖ ਉਦਣ? ਕੁਆਤਰਾ ਜੀ, ਤੁਹਾਨੂੰ ਫੀਲਿੰਗ ਜਿਹੜੀ ਗਿਆਰਾਂ ਦੀ ਆਉਂਦੀ ਹੈ ਨਾ, ਯਾਦ ਰੱਖੀ, ਦਸਾਂ ਨੌਂ ਦੀ ਕੀਤੀ ਹੋਈ ਕਿਰਤ ਨੂੰ ਠੱਗਣ ਦਾ ਤਰੀਕਾ ਹੈ ਗਿਆਰਵਾਂ, ਗਿਆਰਵੀਂ ਸੋਚ ਹੈ। ਯਾਦ ਰੱਖਿਓ, ਗਿਆਰਾਂ ਦਿਨ ਤੇ ਦਸ ਦਰਦ ਆ, ਜਿਹਦੇ ਦਰਦ ਦੇ ਅੰਦਰ ਨਾਮ ਆ। ਗਿਆਰਾਂ ਦਿਨ ਬੋਲੇ ਤੁਸੀਂ, ਤੇ ਜਿੱਥੇ ਜਾ ਕੇ ਤੁਹਾਨੂੰ ਫੀਲਿੰਗ ਆਈ ਆ ਤਾਂ ਉਹਨਾਂ ਨੂੰ ਸਮਝਾ ਦਿਓ ਇਹ ਆਦ ਸੱਚ ਜੁਗਾਦ ਸੱਚ ਵਾਲਿਆਂ ਨਾਲ ਹਮੇਸ਼ਾ ਹੀ ਹੁੰਦਾ ਆ, ਜਿਹੜੇ ਅੱਜ ਵੀ ਸੱਚ ਤੇ ਖੜੇ ਆ। ਠੀਕ ਹੈ, ਧੰਨਵਾਦ ਤੁਹਾਡਾ ਸਾਰਿਆਂ ਦਾ। ਚੰਗੇ ਵਧੀਆ ਕੰਮ ਕਰਦੇ ਆ, ਲੱਗੇ ਰਹੋ, ਪਰ ਫੀਲਿੰਗ ਥੋੜ੍ਹੀ ਜਿਹੀ ਹੱਥ ਜੋੜ ਕੇ ਬੇਨਤੀ ਕਰਦਾ ਬਈ ਇਧਰੋਂ ਲਓ। ਤੁਹਾਡੀ ਇੱਕ ਇੱਕ ਗੱਲ ਨੋਟ ਕਰ ਰਿਹਾ ਮੈਂ, ਕਿੱਥੋਂ ਬੋਲਦੇ ਤੁਸੀਂ, ਕਿਹੜੀ ਦਿਸ਼ਾ 'ਚ ਬੋਲਦੇ ਹੋ। ਪੁੱਛੋ ਜਿੱਥੇ ਜਾ ਕੇ ਫੀਲਿੰਗ ਲਈ ਹੈ ਭਾਈ ਰਣਜੀਤ ਸਿੰਘ ਜੀ ਨੂੰ। ਜਦੋਂ ਤੁਹਾਨੂੰ ਛੱਡ ਕੇ ਰਾਧਾ ਸੁਆਮੀ ਦੇਖਣ ਲੱਗ ਪਿਆ ਸੀ, ਫੀਲਿੰਗ ਕਿੱਦਾਂ ਦੀ ਆਈ ਸੀ? ਚੀਕਾਂ ਨਿਕਲ ਗਈਆਂ ਸੀ। ਜਦੋਂ ਸਾਡੇ ਪੁਰਖਿਆਂ ਸਟੇਜਾਂ ਤੇ ਬਹਿ ਕੇ ਭੁੱਖੇ ਸੁਣਾਉਂਦੇ ਸੀ, ਸਾਡਾ ਕੀ ਹਾਲਾਤ ਸੀ? ਯਾਦ ਰੱਖਿਓ। ਧੰਨਵਾਦ ਤੁਹਾਡਾ।